ਹਾਏ ਮੇਰਾ ਭਰਾ ਮਾਰਦਾ ਇਹਨੇ। ਮੇਰਾ ਵੀਰਾ।
ਉਹਨਾਂ ਨੂੰ ਬਿਆਨ ਲਿਖਾ ਲਾ ਪਹਿਲਾਂ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਪੈਂਤੀ ਸਾਲਾ ਸ਼ਖਸ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹ ਪੂਰਾ ਮਾਮਲਾ ਜਿਹੜਾ ਹੈ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪੀੜਿਤ ਭੈਣ ਵੱਲੋਂ ਇਲਜ਼ਾਮ ਜਿਹੜੇ ਨੇ ਇਸ ਦੇ ਆਪਣੀ ਹੀ ਭਰਜਾਈ ਉੱਤੇ ਲਗਾਏ ਗਏ ਨੇ, ਜਿਸ ਦੇ ਵਿੱਚ ਉਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੀ ਭਰਜਾਈ ਦਾ ਪਿੰਡ ਦੇ ਹੀ ਕਿਸੇ ਸ਼ਖਸ ਦੇ ਨਾਲ ਨਾਜਾਇਜ਼ ਸੰਬੰਧ ਨੇ, ਜਿਸ ਕਰਕੇ ਉਸ ਵੱਲੋਂ ਉਸ ਦੇ ਭਰਾ ਨੂੰ ਮਾਰ ਦਿੱਤਾ ਗਿਆ ਹੈ। ਤਾਂ ਇਹ ਇਲਜ਼ਾਮ ਜਿਹੜੇ ਨੇ ਪੀੜਿਤ ਭੈਣ ਵੱਲੋਂ ਲਗਾਏ ਗਏ ਨੇ। ਤਾਂ ਜਾਣਕਾਰੀ ਇਹ ਮਿਲੀ ਹੈ ਕਿ ਘਰ ਦੇ ਵਿੱਚ ਆਪਣੇ ਭਰਾਵਾਂ ਨੂੰ ਮਿਲਣ ਦੇ ਲਈ ਭੈਣ ਪਹੁੰਚੀ ਹੋਈ ਹੁੰਦੀ ਹੈ, ਜਿਸ ਦੌਰਾਨ ਰਾਤ ਦਾ ਵੇਲਾ ਹੋ ਜਾਂਦਾ ਹੈ। ਰੋਟੀ ਰੂਟੀ ਖਾ ਕੇ ਭਰਾ ਤੇ ਸਾਰੇ ਜੀ ਸੋ ਜਾਂਦੇ ਨੇ ਅਤੇ ਜਦੋਂ ਸਵੇਰ ਚੜ੍ਹਦੀ ਹੈ ਤਾਂ ਉਸ ਦੌਰਾਨ ਜਦੋਂ ਉਸਦਾ ਭਰਾ ਰਾਜਵਿੰਦਰ ਨਹੀਂ ਉੱਠਦਾ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਆਵਾਜ਼ਾਂ ਵੀ ਮਾਰੀਆਂ ਜਾਂਦੀਆਂ ਨੇ, ਪਰ ਰਾਜਵਿੰਦਰ ਜਿਹੜਾ ਆਪਣੇ ਕਮਰੇ ਤੋਂ ਬਾਹਰ ਨਹੀਂ ਆਉਂਦਾ। ਤਾਂ ਉਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਘਬਰਾ ਜਾਂਦੇ ਨੇ, ਉਹਨਾਂ ਵੱਲੋਂ ਘਰ ਦੀ ਕੁੰਡੀ ਤੜਵਾਈ ਜਾਂਦੀ ਹੈ, ਜਿਸ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਘਰ ਦੇ ਵਿੱਚ ਘਰ ਦੇ ਕਮਰੇ ਦੇ ਵਿੱਚ ਰਾਜਵਿੰਦਰ ਵੱਲੋਂ ਫਾਹਾ ਲੈ ਲਿੱਤਾ ਜਾਂਦਾ ਹੈ। ਪਰ ਉੱਥੇ ਹੀ ਜੇ ਪੀੜਿਤ ਭੈਣ ਦੀ ਗੱਲ ਕੀਤੀ ਜਾਵੇ ਤਾਂ ਉਸ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਉਸਦੇ ਭਰਾ ਦਾ ਜਿਹੜਾ ਐਕਸੀਡੈਂਟ ਹੋ ਚੁੱਕਿਆ, ਉਹਦੀ ਦੋਵੇਂ ਲੱਤਾਂ ਨਹੀਂ ਚੱਲਦੀਆਂ, ਬੋਕਰ ਦੇ ਸਹਾਰੇ ਤੁਰਦਾ ਅਤੇ ਉਹ ਕਿਵੇਂ ਫਾਹਾ ਲੈ ਸਕਦਾ ਹੈ। ਇਹ ਸਾਰੇ ਜਿਹੜੇ ਸਵਾਲ ਹੈ ਉਸ ਪੀੜਿਤ ਭੈਣ ਵੱਲੋਂ ਖੜੇ ਕੀਤੇ ਗਏ ਨੇ ਅਤੇ ਨਾਲ ਹੀ ਆਪਣੀ ਭਰਜਾਈ ਉੱਤੇ ਦੋਸ਼ ਲਗਾਏ ਗਏ ਨੇ ਕਿ ਉਸਦਾ ਭਰਾ ਉਸ ਨੂੰ ਤਲਾਕ ਨਹੀਂ ਸੀ ਦੇ ਰਿਹਾ, ਜਿਸ ਕਰਕੇ ਕਿਤੇ ਨਾ ਕਿਤੇ ਉਸਦੇ ਕਮਰੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਹੋਰ ਕਿਹੜੇ-ਕਿਹੜੇ ਇਲਜ਼ਾਮ ਉਸ ਪੀੜਿਤ ਭੈਣ ਵੱਲੋਂ ਲਗਾਏ ਗਏ ਨੇ, ਉਹ ਵੀ ਸੁਣਦੇ ਹਾਂ ਅਤੇ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਸੁਣਦੇ ਹਾਂ।
ਜੀਤ ਕੌਰ ਆ। ਮੈਂ ਗੁਰਚੱਕ ਤੋਂ ਕੱਲ ਤਿੰਨ ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ। ਵੱਡੇ ਵੀਰ ਦੇ ਘਰ ਆਈ ਹਾਂ, ਰਾਤ ਰਹੀ ਹਾਂ ਇੱਥੇ ਹੀ। ਜਿਹੜਾ ਨਿੱਕਾ ਵੀਰ ਆ, ਉਹਨੇ ਰਾਤੀ ਰੋਟੀ ਖਾਧੀ ਹੈ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਆਪਣੇ ਘਰ ਆ ਗਿਆ, ਆ ਕੇ ਲੰਮੇ ਪੈ ਗਿਆ ਵੀਰ ਮੇਰਾ। ਅਸੀਂ ਸਵੇਰੇ ਆਏ ਆ, ਗਿਆਰਾਂ ਵਜੇ ਅੱਗੇ ਆ, ਇਹ ਨਾ ਉੱਠਿਆ, ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਆ। ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ, ਉੱਠ ਜਾ, ਆਵਾਜ਼ ਦੇ, ਕਿਉਂ ਨਹੀਂ ਤੂੰ ਉੱਠਦਾ? ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਹਾਂ, ਨਾਲ ਮੇਰੀ ਭਰਜਾਈ ਆ, ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ, ਪਰ ਉਹ ਉੱਠਿਆ ਨਹੀਂ ਆ। ਜਦੋਂ ਉੱਠਿਆ ਨਹੀਂ, ਮੇਰੇ ਜੀ ਨੂੰ ਕੁਛ ਹੋ ਹੀ ਜਾਂਦਾ ਸੀ, ਮੈਂ ਇਹਨਾਂ ਦੀ ਵੱਡੀ ਭੈਣ ਆ। ਫਿਰ ਅਸੀਂ ਮਿਸਤਰੀ ਸੱਦਿਆ, ਮਿਸਤਰੀ ਆਇਆ, ਦਰਵਾਜ਼ਾ ਬਾਹਰੋਂ ਬੰਦ ਸੀ, ਅਮ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ। ਹਾਂ, ਅਸੀਂ ਮਿਸਤਰੀ ਸੱਦਿਆ, ਮਿਸਤਰੀ ਨੇ ਆ ਕੇ ਬਾਰੀ ਤੋੜੀ ਆ, ਬਾਰੀ ਦੀ ਗ੍ਰਿਲ ਵੱਢੀ ਆ, ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ, ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤੁਹਾਡਾ ਟੰਗਿਆ ਹੈ ਪੱਖੇ ਦੇ ਨਾਲ, ਰਾਜਵਿੰਦਰ ਸਿੰਘ ਟੰਗਿਆ ਅੰਦਰ। ਮੈਂ ਰੌਲਾ ਪਾਇਆ, ਮੈਂ ਕਿਹਾ ਚਾਬੀ ਲੱਭੋ, ਚਾਬੀ ਨਾ ਕਿਤੇ ਖੁੱਲ ਜੇ, ਕਿਸ ਤਰ੍ਹਾਂ ਖੁੱਲੇ। ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਢਿਆ ਹੈ, ਸਾਰਾ ਸਾਡਾ ਲੋਕ ਤੋੜਿਆ। ਫੇਰ ਅਸੀਂ ਅੰਦਰ ਗਏ, ਅੰਦਰ ਜਾ ਕੇ ਆਪਣਾ ਭਰਾ ਵੇਖਿਆ, ਮੇਰਾ ਭਰਾ ਮਰ ਗਿਆ।
ਕੀ ਕੀ ਕਾਰਨ
ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ, ਤੇਈ ਤਰੀਕ ਦੀ ਘਰੋਂ ਭੱਜ ਗਈ ਆ, ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ, ਅੱਠ ਲੱਖ ਰੁਪਈਆ ਲੈ ਕੇ ਗਈ ਆ, ਨਾਲ ਸੋਨਾ ਲੈ ਕੇ ਗਈ ਆ। ਆਂਦੀ ਸੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ, ਮੈਂ ਨਹੀਂ ਬਹਿਣਾ। ਪੰਚਾਇਤੀ ਵੀ ਚੱਲਦੀ ਸੀ, ਗੱਲਬਾਤ ਸਾਰੇ ਦੱਸਦੇ ਹਾਂ, ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ, ਮੈਂ ਤੈਨੂੰ ਤਲਾਕ ਨਹੀਂ ਦੇਣਾ, ਮੈਂ ਨਹੀਂ ਤਲਾਕ ਦੇਣਾ। ਪਹਿਲਾਂ ਆਂਦੀ ਸੀ ਦੇ ਮੈਨੂੰ ਤਲਾਕ, ਆਂਦਾ ਮੈਂ ਨਹੀਂ ਤਲਾਕ ਦੇਣਾ। ਹੁਣ ਉਹਨੂੰ ਕਿਤੇ ਖਬਰ ਪਈ ਹੈ, ਪਹੁੰਚੀ ਉਹਦੇ ਤੱਕ ਹੀ, ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ। ਵੇਖੋ ਸਾਡੀ ਹੱਥ ਜੋੜ ਕੇ ਕਰਵਾਈ ਆ, ਇੱਕ ਮੇਰਾ ਅੱਗੇ ਇਹਨੇ ਮਾਰ ਦਿੱਤਾ ਸੀ। ਨਹੀਂ ਸਰ ਜੀ, ਖੁਦਕੁਸ਼ੀ ਨਹੀਂ ਉਹ ਕਰ ਸਕਦਾ, ਕਿਉਂਕਿ ਦੋ ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ, ਉਹਦਾ ਚੂਲਾ ਟੁੱਟਾ, ਉਹ ਖੜ ਨਹੀਂ ਸਕਦਾ ਵਾਕਰ ਤੋਂ ਬਿਨਾਂ। ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾਂ ਜਾ ਕੇ ਏਡੀ ਤਾਂ ਚੜ੍ਹ ਕੇ ਫਾਹ ਲੈ ਸਕਦਾ ਨਹੀਂ ਆ, ਕਿਉਂਕਿ ਉਹ ਉੱਠ ਹੀ ਨਹੀਂ ਸਕਦਾ, ਖਲੋ ਹੀ ਨਹੀਂ ਸਕਦਾ ਤੇ ਫਾਹ ਕਿੱਦਾਂ ਲੈ ਸਕਦਾ।
ਨਹੀਂ, ਉਹ ਤੁਹਾਨੂੰ ਫਿਰ ਉਹਦੀ ਮੌਤ ਦਾ ਕਾਰਨ ਕੀ ਲੱਗਦਾ ਹੈ?
ਅਹ ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ, ਉਹ ਮੁੰਡੇ ਨੂੰ, ਬੰਦੇ ਨੂੰ ਨਾਲ, ਜੋਤ ਸਿੰਘ ਜੋਤਾ ਤੇ ਸ਼ਰਨਜੀਤ ਕੌਰ।
ਹਾਂਜੀ।
ਹਾਂ, ਇਸੇ ਪਿੰਡ ਦੇ ਵਿੱਚ ਰਹਿੰਦੇ ਨੇ। ਉਹ ਇਸੇ ਪਿੰਡ ਦੇ ਵਿੱਚ ਬੈਠੀ ਹੈ ਕਿਸੇ ਦੇ ਘਰ ਜਾ ਕੇ।
ਇੱਕ ਤੁਸੀਂ ਕਹਿ ਰਹੇ ਕਿ ਦਰਵਾਜ਼ਾ ਲੌਕ ਸੀ ਅੰਦਰੋਂ, ਤੇ ਫਿਰ ਕਿੱਦਾਂ ਮਤਲਬ?
ਉਹਦੇ ਕੋਲ ਚਾਬੀ ਹੈ ਸਰ ਜੀ, ਉਹ ਘਰ ਦੀ ਮਾਲਕਣ ਕਹਿੰਦੀ ਮੈਂ ਘਰ ਦੀ ਮਾਲਕ, ਮੈਂ ਕਿੱਦਾਂ ਚਾਬੀ ਦੇਵਾਂ, ਅਜੇ ਮੇਰਾ ਤਲਾਕ ਨਹੀਂ ਹੋਇਆ। ਇੱਕ ਚਾਬੀ ਉਹਦੇ ਕੋਲ ਆ, ਇੱਕ ਚਾਬੀ ਇਹਦੇ ਕੋਲ ਹੁੰਦੀ ਸੀ।
ਹੂੰ
ਅਸੀਂ ਜਦੋਂ ਆ ਕੇ ਵੇਖਿਆ ਸਾਨੂੰ ਉਹ ਵੀ ਚਾਬੀ ਨਹੀਂ ਲੱਭੀ, ਪਰ ਉਹਦੇ ਕੋਲ ਚਾਬੀ ਹੈਗੀ ਆ।
ਹੂੰ ਮਤਲਬ ਤੁਹਾਨੂੰ ਸ਼ੱਕ ਹੈ ਕਿ ਉਹਦਾ ਕਤਲ ਹੋਇਆ?
ਅਸੀਂ ਹਾਂ, ਉਹਦਾ ਕਤਲ ਹੋਇਆ, ਮਾਰ ਕੇ ਗਈ ਆ, ਬਾਹਰੋਂ ਮਾਰ ਕੇ ਗਈ। ਅਸੀਂ ਪੰਚਾਇਤ ਆਪਣੇ ਸਰਪੰਚ ਸਾਹਿਬ ਦੇ ਨਾਲ ਅੱਗੇ ਵੀ ਧਮਕੀਆਂ ਦੇ ਕੇ ਗਈ ਆ, ਦਾਤਰ ਲੈ ਕੇ ਆਈ। ਅਸੀਂ ਦਰਖਾਸਤ ਦਿੱਤੀ ਆ ਥਾਣੇ, ਦਰਖਾਸਤ ਦੇ ਕੇ ਆਏ ਆ ਸਰ ਜੀ ਸਾਰੇ, ਉਹਦੀ ਕਾਰਵਾਈ ਕੋਈ ਨਹੀਂ ਹੋਈ ਦਰਖਾਸਤ ਦੀ ਵੀ।
ਮੌਕੇ
ਹੁਣ ਪੁਲਿਸ ਪਹੁੰਚੀ ਆ, ਕੀ ਚਾਹੁੰਦੇ ਹੋ ਤੁਸੀਂ? ਪੁਲਿਸ ਕੀ ਕਹਿੰਦੀ ਹੈ?
ਉਹ ਕਾਰਵਾਈ ਕੀਤੀ ਜਾਵੇ ਸਰ ਜੀ, ਉਹਦੇ ਉੱਤੇ ਪਰਚਾ ਕੱਟਿਆ ਜਾਏ, ਸਾਨੂੰ ਇਨਸਾਫ ਚਾਹੀਦਾ। ਇੱਕ ਅੱਗੇ ਇਹਨੇ ਮੇਰਾ ਵੀਰ ਮਾਰਿਆ ਸੀ, ਇੱਕ ਇਹਨੇ ਹੁਣ ਮਾਰ ਦਿੱਤਾ ਮੇਰਾ ਵੀਰ। ਮੈਂ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲ ਗਈ, ਮੇਰਾ ਵੀਰ ਕਿਉਂ ਮਾਰਿਆ ਇਹਨੇ? ਇਹ ਮਾਰ ਕੇ ਗਈ ਆ ਕੇ। ਪਤਾ ਹੈ ਤਲਾਕ ਨਹੀਂ ਦਿੰਦਾ ਤੇ ਮੇਰੇ ਭਰਾ ਨੂੰ ਮਾਰ ਕੇ।
ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਨੇ ਕੱਟਿਆ ਵਾ ਤੇ ਦਰਖਾਸਤ ਲਿਖਾਈ ਗਈ ਹੈ, ਦਰਖਾਸਤ ਲਿਖ ਕੇ ਦਿੱਤੀ ਹੈ ਜੀ। ਪੁਲਿਸ ਕਹਿੰਦੇ ਆ ਕਿ ਅਸੀਂ ਉਹਦੇ ਉੱਤੇ ਪਰਚਾ ਹੋਵੇ।
ਗੱਲ ਬਲਵਿੰਦਰ ਸਿੰਘ ਮੇਰਾ ਨਾਮ ਆ, ਮੈਂ ਉਹਦਾ ਭਰਾ ਵਾਂ ਜਿਹਦੀ ਡੈਥ ਹੋਈ ਆ।
ਤੁਹਾਡਾ ਕੀ ਨਾਮ ਆ? ਕਿਹਦੀ ਹੋਈ ਆ?
ਮੇਰੇ ਭਰਾ ਦੀ ਹੋਈ ਆ।
ਕੀ ਨਾਮ?
ਕਿੰਨਾ ਕੀ
ਰਾਜਵਿੰਦਰ ਸਿੰਘ।
ਅੱਛਾ ਜੀ।
ਮੈਂ ਤਾਂ ਆਪਣੇ ਕੰਮ ਤੇ ਗਿਆ ਤੇ ਰਾਤ ਦੀ ਰੋਟੀ ਖਾ ਕੇ ਤੇ ਅੰਦਰ ਵੜਿਆ, ਆਪਣੇ ਸੁੱਤਾ ਵਾ।
ਜੀ ਜੀ।
ਹਾਂਜੀ, ਤੇ ਮੁੜ ਕੇ ਅਸੀਂ ਲੇਟ ਹੀ ਉੱਠਦਾ ਸੀ ਤੇ ਗਿਆਰਾਂ ਕੁ ਵਜੇ ਅਸੀਂ ਆਵਾਜ਼ ਮਾਰੀ ਆ, ਨਹੀਂ ਆਵਾਜ਼ ਦਿੱਤੀ ਇਹਨਾਂ।
ਹੂੰ। ਜੀ ਜੀ।
ਤੇ ਫਿਰ ਉਹ ਲ- ਬਾਰੀ ਤੋੜ ਕੇ ਕਟਾ ਕੇ ਅੰਦਰ ਗਿਆ ਮੁੰਡਾ ਤੇ ਉੱਤੇ ਪੱਖੇ ਨਾਲ ਲਟ- ਲਟਕਿਆ ਹੋਇਆ ਸੀ। ਹੈਂਡੀਕੈਪ ਵੀ ਉਹ ਪੱਖੇ ਨਾਲ ਲਟਕ ਨਹੀਂ ਸਕਦਾ ਹੈਗਾ, ਤੁ- ਅਹ ਤੁਰ ਨਹੀਂ ਸਕਦਾ ਸੀ।
ਅੱਛਾ ਜੀ।
ਵਾਕਰ ਨਾਲ ਤੁਰਦਾ ਸੀ ਉਹ, ਤੇ ਪੱਖੇ ਨਾਲ ਕਿਹੜੇ ਹਿਸਾਬ ਨਾਲ ਵੀ ਲਟਕ ਸਕਦਾ ਆ?
ਕੀ ਤੁਹਾਨੂੰ ਕੀ ਲੱਗਦਾ
ਮੈਨੂੰ ਤੇ ਲੱਗਦਾ ਵੀ ਇਹ ਸਾਜ਼ਿਸ਼ ਆ।
ਕਿਹਦੀ ਸਾਜ਼ਿਸ਼?
ਇਹਦੀ ਘਰ ਦੀ, ਘਰ ਵਾਲੀ ਦੀ।
ਉਹ ਕਿੱਥੇ ਆ? ਕਿੱਥੇ ਆ ਉਹ?
ਉਹ ਇਹਦੇ ਨਾਲ ਤਲਾਕ ਨਹੀਂ ਹੋਇਆ, ਦੂਜੇ ਬੰਦੇ ਨਾਲ ਰਹਿਣ ਡਈ ਆ, ਪਿੰਡ ਦੇ ਵਿੱਚ ਹੀ ਰਹਿਣ ਡਈ ਆ।
ਅੱਛਾ ਜੀ।
ਤੇ ਉੱਥੇ ਵੀ ਨਸ਼ਾ ਵੇਚਣ ਡਈ ਆ।
ਅੱਛਾ।
ਨਸ਼ੇੜੀ ਉਹ ਵੀ ਮੁੰਡਾ ਜੋਤਾ ਉਹਦੇ ਨਾਲ ਮੁੰਡੇ ਨਾਲ।
ਕੀ ਕੀ ਤੁਹਾਨੂੰ ਸ਼ੱਕ ਕੀ ਲੱਗਦਾ ਵੀ ਇਹਦਾ ਕਤਲ ਹੋਇਆ?
ਹਾਂਜੀ, ਉਹ ਮਾਰ ਕੇ ਅੱਗੇ ਵੀ ਉਹ ਇੱਕ ਦੋ ਵਾਰੀ ਆਏ, ਧਮਕੀਆਂ ਦੇ ਕੇ ਗਏ ਆ, ਦਾਤਰ ਲਿਆਉਂਦੇ ਨਾਲ।
ਘਰ ਦੀ ਦਾ ਕੀ ਨਾਂ ਆ ਉਹਦੀ? ਘਰ ਦੀ ਦਾ ਕੀ ਨਾਂ ਆ?
ਘਰ ਦੀ ਉਹਦੀ ਦਾ ਅਹ, ਸ਼ਰਨਜੀਤ ਕੌਰ।
ਰਣਜੀਤ ਕੌਰ।
ਹਾਂਜੀ।
ਇਹ ਤੋਂ ਪਹਿਲਾਂ ਵੀ ਕੋਈ ਦਰਖਾਸਤ ਕੋਈ ਦਿੱਤੀ ਸੀ ਤੁਸੀਂ ਵੀ ਜੇ ਧਮਕੀਆਂ ਦੇਣੀ?
ਹਾਂਜੀ, ਅਸੀਂ ਥਾਣੇ ਦਰਖਾਸਤ ਦਿੱਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਾਹਦੇ ਤਹਿਤ ਦਿੱਤੀ, ਕਿਉਂ ਦਿੱਤੀ?
ਵੀ ਸਾਨੂੰ ਇਹ ਤੋਂ ਖਤਰਾ ਵਾ।
ਅੱਛਾ ਜੀ।
ਅੱਗੇ ਵੀ ਇਹ ਦ- ਇੱਕ ਦੋ ਅਹ, ਮਾਰ ਕੇ ਆਈ ਆ ਪਿੱਛੇ।
ਅੱਜ ਜਿਹੜਾ ਇਹਨੇ ਫਾਹਾ ਲਿਆ, ਤੁਹਾਨੂੰ ਕੀ ਲੱਗਦਾ ਕਿ ਇਹਨੇ ਆਪ ਨਹੀਂ ਲਿਆ?
ਨਹੀਂ, ਆਪ ਨਹੀਂ ਲਿਆ ਨਫਾ, ਇਹਨੂੰ ਮਾਰ ਦਿੱਤਾ ਗਿਆ।
ਜੀ ਜੀ।
ਤੁਰਨ ਜੋਗਾ ਨਹੀਂ ਹੈਗਾ ਉਹ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਅਸੀਂ ਇਨਸਾਫ ਸਾਨੂੰ ਦਿਓ ਤੇ ਉਹਨੂੰ ਬਹੁਤ ਹੀ ਕਾਰਵਾਈ ਹੋਵੇ ਬਸ।
ਇਨਸਾਫ ਹੋ ਜਾਜਨ ਸੀਗਾ। ਇਹਦੀ ਸ਼ਾਦੀ ਜਿਹੜੀ ਆ ਹੋਈ ਸੀ ਸਰਨਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ, ਜਿਹੜਾ ਅੱਜ ਮਰ ਗਿਆ। ਇਹਦੀ ਕੋਈ ਘਰ ਦੀ ਜਿਹੜੀ ਸੀ, ਇਹਨੂੰ ਜੀਂਦੇ ਤੋਂ ਦੇ ਕੇ ਤੇ ਦੂਜੇ ਦੇ ਘਰ ਜਾ ਕੇ ਬਹਿ ਗਈ, ਕੋਈ ਤਲਾਕ ਨਹੀਂ ਹੋਇਆ। ਅੱਜ ਹੀ ਮੌਕਾ ਤੇ ਆਏ ਆ, ਬਿਆਨ ਲੈ ਰਹੇ ਆ। ਜੋ ਤਫਤੀਸ਼ ਜਿਹੜੀ ਸਾਡੀ ਆ- ਆਏਗੀ ਸਾਹਮਣੇ, ਉਹਦੇ ਮੁਤਾਬਕ ਆਪਾਂ ਕਾਰਵਾਈ ਕਰ ਦਿੰਦੇ ਹਾਂ।
ਸਰ, ਫਿਲਹਾਲ ਜਿਹੜਾ ਮਾਮਲਾ ਜਿਹੜੀ ਕਿਹੜੀ ਧਾਰਾ ਦੇ ਹੈ ਅੰਡਰ ਜਿਹੜਾ ਦਰਜ?
ਫਿਲਹਾਲ ਤੇ ਇੱਕ ਸੌ ਅੱਠ ਬੀਐਨਐਸ ਹੁੰਦੀ ਆ। ਇਹਨੇ ਕਿਸੇ ਦੇ ਹੱਥੋਂ ਦੁਖੀ ਹੋਈ ਆ, ਫਾਹਾ ਲੈ ਲਿਆ ਵੀ ਕਿਸੇ ਨੇ ਤੰਗ ਤੰਗ ਪਰੇਸ਼ਾਨ ਕਿਸੇ ਕੋਲ ਹੱਥੋਂ ਹੋ ਕੇ।
ਹਾਂ ਹੂੰ। ਸਰ, ਪਰਿਵਾਰਕ ਮੈਂਬਰ ਖਦਸ਼ਾ ਜਤਾ ਰਹੇ ਨੇ ਕਿ ਉਹਦਾ ਜਿਹੜਾ ਮਰਡਰ ਹੋਇਆ।
ਕੋਈ ਨਹੀਂ, ਆਪਾਂ ਤਫਤੀਸ਼ ਵਿੱਚ ਵੇਖ ਲੈਂਦੇ, ਮਰਡਰ ਹੋਇਆ ਤੇ ਮਾਡਲ ਚ ਦੇ ਦਾਂਗੇ, ਜੇ ਖੁਦਕਸ਼ੀ ਦੇ ਤਾਂ ਤਿੰਨ ਸੌ ਛੇ, ਜੇ ਇੱਕ ਸੌ ਅੱਠ ਬੀਐਨਐਸ ਦੇ ਦਾਂਗੇ।
ਠੀਕ ਹੈ ਸਰ, ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀ?
ਪੋਸਟਮਾਰਟਮ ਕਰਾਇਆ, ਲਾਸ਼ ਜਿਹੜੀ ਆ ਡੈਡ ਹਾਊਸ ਜਮ੍ਹਾਂ ਕਰਵਾਤੀ ਹੈ।